ਅੱਜ ਮੈਂ ਆਇਆ ਹੋਇਆ ਜੀ ਸੀਨੀਅਰ ਸਿਟੀਜ਼ਨ ਹੋਮ, ਬ੍ਰਿਧ ਆਸ਼ਰਮ ਵੀ ਆਪਾਂ ਕਹਿ ਦਿੰਦੇ ਆ। ਬਜ਼ੁਰਗਾਂ ਦੇ ਲਈ ਹਰ ਤਰ੍ਹਾਂ ਦੀ ਇੱਥੇ ਜ਼ਰੂਰੀ ਸਹੂਲਤਾਂ ਉਪਲਬਧ ਹਨ। ਮਾਤਾ ਸੱਤਿਆ ਦੇਵੀ ਮੈਮੋਰੀਅਲ ਸੀਨੀਅਰ ਸਿਟੀਜ਼ਨ ਹੋਮ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਹਮਣੇ। ਮੈਂ ਤੁਹਾਨੂੰ ਪੂਰਾ ਬਲੌਗ ਦਿਖਾਣਾ। ਤਹਿਸੀਲ ਰੋਡ ਪੈ ਜਾਂਦਾ ਹੈ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਮਾਣੇ ਮਾਜਰਾ ਇੱਕ ਪਿੰਡ ਹੁੰਦਾ ਸੀ, ਪਰ ਹੁਣ ਸਾਡੇ ਚਮਕੌਰ ਸਾਹਿਬ ਦਾ ਹਿੱਸਾ ਇੱਕ ਵਾਰਡ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਮਾਣੇ ਮਾਜਰਾ ਪਿੰਡ ਆ ਅਤੇ ਉੱਥੇ ਹੀ ਸੀਨੀਅਰ ਸਿਟੀਜ਼ਨ ਹੋਮ ਪੰਜਾਬ ਸਰਕਾਰ ਦੁਆਰਾ ਮਾਨਤਾ ਪ੍ਰਾਪਤ, ਤਹਿਸੀਲ ਰੋਡ ਸ਼੍ਰੀ ਚਮਕੌਰ ਸਾਹਿਬ ਤੁਹਾਨੂੰ ਦਿਖਾਣਾ। ਮੁੱਖ ਪ੍ਰਬੰਧਕ ਕਰਮਯੋਗੀ ਪ੍ਰੋਫੈਸਰ ਰਮੇਸ਼ ਚੰਦਰ ਢੰਡ ਜੀ, ਉਹਨਾਂ ਨਾਲ ਵੀ ਮੈਂ ਤੁਹਾਡੀ ਗੱਲਬਾਤ ਕਰਾਂ। ਬਲੌਗ ਬਣਾਉਣ ਲੱਗੇ ਥੋੜਾ ਨਾ ਮਨ ਜਿਹਾ ਭਰ ਆਇਆ। ਤੁਸੀਂ ਦੇਖ ਸਕਦੇ ਹੋ ਇੱਥੇ ਆ ਬਜ਼ੁਰਗ ਰਹਿ ਰਹੇ ਆ ਨਾ, ਕਈ ਸਾਲਾਂ ਤੋਂ ਰਹਿ ਰਹੇ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੈਠੇ ਆ।
ਦਸ ਸਾਲ ਤੋਂ ਇੱਥੇ ਹੀ ਹਾਂ।
ਸੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਢੰਡ ਸਾਹਿਬ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਨਮਸਕਾਰ, ਤੁਹਾਡਾ ਸਵਾਗਤ ਹੈ, ਤੁਸੀਂ ਇੱਥੇ ਆਏ ਹੋ। ਇਹ ਸਾਡੇ ਮਾਤਾ ਜੀ ਨੇ ਭਾਈ, ਜਿਨ੍ਹਾਂ ਨੇ ਇਸ ਸੰਸਥਾ ਦੀ ਸਥਾਪਨਾ ਕੀਤੀ ਉੱਨੀ ਸੌ ਪਝੱਤਰ ਦੇ ਵਿੱਚ ਔਰ ਉੱਨੀ ਸੌ ਸਤੱਤਰ 'ਚ ਇਹਦੀ ਰਜਿਸਟ੍ਰੇਸ਼ਨ ਹੋਈ। ਉਸ ਸਮੇਂ ਤੋਂ ਇਹ ਕੰਮ ਬਹੁਤ ਸੇਵਾ ਕੀਤੀ ਇਹਨਾਂ ਨੇ ਬੱਚਿਆਂ ਦੀ, ਸਭ ਪਾਸੇ ਦੀ। ਔਰ ਇਹ ਸੰਸਥਾ ਨੂੰ ਬਣਾਉਣ ਵਾਲੇ ਸਮਝੋ ਇਹ ਸੀਗੇ ਔਰ ਉਸ ਦੇ ਨਾਲ ਇਹਨਾਂ ਸਹਿਯੋਗ ਦਿੱਤਾ ਪੂਰਾ ਸਾਡੀ ਪਤਨੀ ਨੇ, ਸ਼੍ਰੀਮਤੀ ਰਕਸ਼ਾ ਢੰਡ ਨੇ, ਜਿਨ੍ਹਾਂ ਨੇ ਮਿਲ ਕੇ ਸੇਵਾ ਦਾ ਕੰਮ ਕੀਤਾ, ਨਿਭਾਇਆ। ਮਤਲਬ ਹਜ਼ਾਰਾਂ ਔਰਤਾਂ, ਹਜ਼ਾਰਾਂ ਪਰਿਵਾਰਾਂ ਨੂੰ ਕੀਤੀ। ਤੇ ਬਜ਼ੁਰਗਾਂ ਦੇ ਲਈ ਖਾਸ ਤੌਰ ਤੇ ਇਹਨਾਂ ਦਾ ਸੀਗਾ ਵੀ ਜਿੱਥੇ ਕੋਈ ਬਜ਼ੁਰਗ ਮਿਲ ਗਿਆ ਜ਼ਰੂਰਤਮੰਦ, ਉੱਥੇ ਉਹਦੀ ਮਦਦ ਕੀਤੀ ਹਮੇਸ਼ਾ ਹੀ। ਔਰ ਜਦੋਂ ਇਹ ਅ, ਸਰਕਾਰ ਨੇ ਕੱਢਿਆ ਕਿ ਹਾਂ ਅਸੀਂ ਸਥਾਪਿਤ ਕਰਨੇ ਨੇ ਅ, ਬਿਰਧ ਆਸ਼ਰਮ, ਤੇ ਇਹਨਾਂ ਨੇ ਕਿਹਾ ਵੀ ਮੇਰੀ ਬਿਲਡਿੰਗ ਜਿਹੜੀ ਹੈ ਨਾ ਬਿਰਧ ਆਸ਼ਰਮ ਦਿੱਤੀ, ਸਥਾਪਿਤ ਕਰ ਦਿਓ। ਇੱਕ ਅ, ਦਸੰਬਰ ਵੀਹ ਸੌ ਉੱਨੀ ਵੀਹ ਸੌ ਇੱਕੀ ਨੂੰ ਇਹ ਅ, ਸਥਾਪਿਤ ਕੀਤਾ ਗਿਆ ਔਰ ਇਹਨਾਂ ਨੇ ਪੂਰੇ ਤਰੀਕੇ ਨਾਲ। ਉਸ ਤੋਂ ਬਾਅਦ ਬਾਈ ਚਾਂਸ ਗਿਰਨ ਦੇ ਨਾਲ ਮੱਥਾ ਇਹਨਾਂ ਦਾ ਦਰ- ਉਹ ਫਰਸ਼ ਤੇ ਲੱਗਿਆ ਤੇ ਉਹ ਅ, ਮਤਲਬ ਬ੍ਰੇਨ ਹੈਮਰੇਜ ਸਮਝੋ ਹੋ ਗਿਆ। ਚਾਰ ਪੰਜ ਸਾਲ ਦੇ ਵਿਚਾਰੇ ਉਸੇ ਤਰੀਕੇ ਰਹੇ, ਸੇਵਾ ਸੀ ਕੀਤੀ, ਲੇਕਿਨ ਅਲਟੀਮੇਟਲੀ ਇਹ ਉੱਨੀ ਮਈ ਨੂੰ, ਉੱਨੀ ਮਈ ਚੌਵੀ ਨੂੰ ਸਵਰਗਵਾਸ ਹੋ ਗਏ। ਸੋ ਇਹ ਮਾਤਾ ਦੇ ਨਾਮ ਦੇ ਉੱਤੇ ਇਹ ਸੰਸਥਾ ਚੱਲ ਰਹੀ ਆ। ਸੋ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਹੀ ਸਵਰਗ ਵਿੱਚ ਰੱਖੇ ਔਰ ਇਹਨਾਂ ਨੂੰ ਕਦੇ ਕੋਈ ਤਕਲੀਫ ਨਾ ਹੋਵੇ।
ਕਿ ਕਿਸ ਤਰ੍ਹਾਂ ਲੋਕ ਛੱਡਦੇ ਨੇ ਆਪਣੇ ਮਾਂ-ਬਾਪ ਨੂੰ, ਜਿਨ੍ਹਾਂ ਨੇ ਨੌਂ ਨੌਂ ਮਹੀਨੇ ਪੇਟ 'ਚ ਰੱਖਿਆ ਹੁੰਦਾ, ਪਾਲਿਆ ਹੁੰਦਾ? ਜਦੋਂ ਸਿਆਣਾ ਨਿਆਣਾ ਇੱਕ ਬਰਾਬਰ ਹੁੰਦਾ, ਫਿਰ ਇਸ ਸੰਸਥਾ ਦੇ ਵਿੱਚ ਕਿਉਂ ਇਹ ਆਉਂਦੇ ਆ, ਕਿੱਦਾਂ ਆਉਂਦੇ ਆ? ਮਾੜਾ ਜੀ ਤੁਸੀਂ ਗੱਲਬਾਤ ਕਰਕੇ ਦੱਸਿਓ।
ਇਹ ਟ੍ਰੈਜਡੀ ਬਹੁਤ ਵੱਡੀ ਟ੍ਰੈਜਡੀ ਆ। ਸਾਡੀ ਸੰਸਥਾ ਉੱਨੀ ਸੌ ਸਤੱਤਰ ਤੋਂ ਇਹ ਬਣੀ ਹੋਈ ਆ ਤੇ ਅਸੀਂ ਜਦੋਂ ਵੀ ਕਿਤੇ ਕੋਈ ਬਜ਼ੁਰਗ ਦਿਖਦਾ ਸੀ, ਅਸੀਂ ਉਹਦੀ ਚਾਹੇ ਕੰਬਲ ਨਾਲ, ਚਾਹੇ ਦੁੱਧ, ਕਿਸੇ ਤਰ੍ਹਾਂ ਦੀ ਸੇਵਾ ਕਰਦੇ ਸੀ।
ਹੂੰ। ਬਿਲਕੁਲ ਜੀ।
ਯਾਨੀ ਕਿ ਸਾਡੇ ਮੈਡਮ ਤਾਂ ਉਹਨਾਂ ਨੂੰ ਦੁੱਖ ਹੁੰਦਾ ਸੀ ਕਿ ਬਜ਼ੁਰਗਾਂ ਨੂੰ ਨਹੀਂ ਪੁੱਛਦੇ।
ਹੂੰ।
ਤੇ ਇੱਕ ਬਜ਼ੁਰਗ ਐਸੀ ਸੀ ਜਿਹੜੀ ਗੁਰਦੁਆਰਾ ਸਾਹਿਬ ਦੇ ਸਾਹਮਣੇ, ਜਿਹੜੀ ਵਿਚਾਰੀ ਬਾਹਰ ਬੈਠੀ ਸੀ, ਅਪੰਗ ਸੀ, ਔਰ ਉਹਨੂੰ ਕਦੇ ਦੁੱਧ ਚਾਹ ਨਹੀਂ ਦਿੱਤਾ।
ਹੂੰ। ਹੂੰ। ਹੂੰ।
ਉਹਨੂੰ ਉਹਨਾਂ ਨੇ ਰੈਗੂਲਰਲੀ ਦੁੱਧ ਦੇ ਕੇ ਆਉਣਾ।
ਹੂੰ।
ਉਸ ਤੋਂ ਬਾਅਦ ਮੈਂ ਜਾਂਦਾ ਰਿਹਾ, ਜਦੋਂ ਵਿਚਾਰੇ ਬੈੱਡ ਤੇ ਪੈ ਗਏ ਤੇ ਉਹਨਾਂ ਨੂੰ ਲੈ- ਉਹਦੀ ਐਂਡ ਤੱਕ, ਜਦ ਤੱਕ ਮਰ ਨਹੀਂ ਗਈ ਵਿਚਾਰੀ, ਤਦ ਤੱਕ ਅਸੀਂ ਉਹਦਾ ਦੁੱਧ ਨਹੀਂ ਛੱਡਿਆ ਔਰ ਉਹਨੂੰ ਵੀਲ ਚੇਅਰ ਵੀ ਦਿੱਤੀ।
ਹੂੰ।
ਔਰ ਇਸ ਤਰੀਕੇ ਹਰ ਜਗ੍ਹਾ ਜਿੱਥੇ ਵੀ ਸਾਨੂੰ ਕੋਈ ਬਜ਼ੁਰਗ ਮਿਲਦਾ ਸੀ, ਸੇਵਾ ਕੀਤੀ। ਇਹ ਮੈਡਮ ਦਾ ਬਹੁਤ ਵੱਡੀ ਖਾਸੀਅਤ ਸੀ, ਉਹਨਾਂ ਬਜ਼ੁਰਗਾਂ ਨੂੰ ਬੜਾ। ਫਿਰ ਉੱਨੀ ਸੌ ਵੀਹ ਸੌ ਇੱਕੀ ਦੇ ਵਿੱਚ ਪੰਜਾਬ ਸਰਕਾਰ ਨੇ ਪ੍ਰੋਗਰਾਮ ਕੱਢਿਆ ਬਜ਼ੁਰਗਾਂ ਦੇ ਲਈ।
ਹੂੰ। ਹੂੰ।
ਤਾਂ ਜਦੋਂ ਉਹਨੇ ਦੇਖਿਆ ਵੀ ਇਹ ਤਾਂ ਫਿਰ ਬੜੀ ਅੱਛੀ ਗੱਲ ਹੈ, ਚਲੋ ਉਹਨਾਂ ਨੇ ਆਪਣੀ ਸਾਰੀ ਬਿਲਡਿੰਗ ਜਿਹੜੀ ਸੀਗੀ ਉਹ ਬਜ਼ੁਰਗਾਂ ਲਈ ਕਰ ਦਿੱਤੀ। ਔਰ ਇੱਕ ਦਸੰਬਰ ਵੀਹ ਸੌ ਇੱਕੀ ਨੂੰ ਇਹ ਸਾਡੀ ਮਨਜ਼ੂਰੀ ਆ ਗਈ ਕਿ ਤੁਸੀਂ ਇਹ ਚਲਾਓ।
ਹੂੰ। ਸਰਕਾਰ ਤੋਂ ਮਨਜ਼ੂਰ ਸ਼ੁਦਾ ਇਹ?
ਹਾਂ, ਮਨਜ਼ੂਰ ਸ਼ੁਦਾ ਹੈ।
ਮਤਲਬ ਸਰਕਾਰ ਕੀ ਕੀ ਹੈਲਪ ਕਰਦੀ ਹੈ ਜਿੱਦਾਂ ਬਜ਼ੁਰਗਾਂ ਦੀ?
ਸਰਕਾਰ ਜਿਹੜੀ ਆ, ਸ਼ੁਰੂ ਸਮਾਨ ਵਾਸਤੇ ਉਹਨੇ ਪੈਸਾ ਦਿੱਤਾ, ਜਿੰਨਾ ਵੀ ਸਮਾਨ ਪਿਆ ਤੁਸੀਂ ਦੇਖ ਰਹੇ ਹੋ ਸਾਰੇ, ਇਹ ਇਹਦੇ ਵਾਸਤੇ ਫੰਡਿੰਗ ਆ ਗਈ।
ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਲਗਭਗ ਅ, ਦਸੰਬਰ ਤੋਂ ਬਾਅਦ ਕੋਈ ਫੰਡ ਨਾ ਕਿ ਇੱਕੀ ਤੋਂ ਵੀਹ ਸੌ ਬਾਈ ਦੇ ਵਿੱਚ ਅ, ਜਦੋਂ ਨਹੀਂ ਫੰਡ ਕੋਈ ਆਇਆ, ਚਾਰ ਮਹੀਨੇ ਪੰਜ ਮਹੀਨੇ ਨਿਕਲ ਗਏ ਵੀ ਅਸੀਂ ਖਾਣਾ ਪੀਣਾ ਕਿੱਥੋਂ ਕਰੀਏ ਅਸੀਂ, ਤੇ ਕਾਫੀ ਜ਼ਿਆਦਾ ਸਟਰਗਲ ਸਾਡੀ ਹੋ ਗਈ।
ਹੂੰ। ਬਾਅਦ ਕੋਈ ਹੂੰ। ਹੂੰ। ਬਿਲਕੁਲ ਜੀ।
ਜਾ- ਜਾ ਕੇ ਸਤੰਬਰ ਬਾਈ ਦੇ ਵਿੱਚ ਉਹਨਾਂ ਨੇ ਫੰਡ ਭੇਜੇ ਸਾਡੇ।
ਕਿੰਨੇ ਬਜ਼ੁਰਗ ਆ ਜੀ ਉਰੇ ਟੋਟਲ?
ਪੱਚੀ ਬਜ਼ੁਰਗ ਨੇ ਸਾਡੇ ਕੋਲ।
ਅੱਛਾ, ਪੱਚੀ ਹੈ।
ਹਾਂ, ਪੱਚੀ ਦੇ ਮਨਜ਼ੂਰੀ ਆ।
ਤੇ ਖੁਰਾਕ ਦੇ ਵਿੱਚ ਕੀ ਕੀ ਮਿਲਦਾ ਇਹਨਾਂ ਨੂੰ?
ਖੁਰਾਕ ਦੇ ਵਿੱਚ ਦੇਖੋ, ਰੈਗੂਲਰ ਬਜਟ ਬਣਿਆ ਹੋਇਆ ਉਹਨਾਂ ਦਾ, ਤੇ ਜਿਹਦੇ ਵਿੱਚ ਸਵੇਰ ਮਾਰਨਿੰਗ ਚਾਹ ਦਿੰਦੇ ਆ ਇਹਨਾਂ ਨੂੰ, ਜਿਹੜਾ ਚਾਰ ਵਜੇ ਉੱਠ ਕੇ ਮੈਂ ਖੁਦ ਕਰਦਾ, ਕੋਈ ਨਹੀਂ ਹੋਰ ਕਰਦਾ।
ਹੂੰ। ਹੂੰ।
ਤੇ ਉਹਦੇ ਵਿੱਚ ਫਿਰ ਉਹਨਾਂ ਨੂੰ ਨਾਸ਼ਤਾ ਨਹੀਂ, ਨਾਸ਼ਤਾ ਸਿਰਫ ਚਾਹ ਨਾਲ ਸਵੇਰੇ ਨਾ।
ਅੱਛਾ।
ਉਸ ਤੋਂ ਬਾਅਦ ਫਿਰ ਬ੍ਰੇਕਫਾਸਟ ਆ ਗਿਆ।
Breakfast ਕੀ ਹੈ? ਅੱਛਾ।
ਬ੍ਰੇਕਫਾਸਟ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਦਲੀਆ ਬਣ ਗਿਆ, ਖੀਰ ਬਣ ਗਈ, ਕੋਈ ਕੁਝ ਬਣ ਗਿਆ, ਸਭ ਕੁਝ ਬਣ ਜਾਂਦਾ, ਪੂਰਾ ਲਿਸਟ ਬਣੀ ਹੋਈ ਆ।
ਠੀਕ ਆ।
ਤੇ ਉਹਨਾਂ ਦੀ ਤਸੱਲੀ ਮੁਤਾਬਕ ਸਾਰਾ ਕੁਝ ਹੋ ਜਾਂਦਾ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਤੁਸੀਂ ਫਿਰ ਗਿਆਰਾਂ ਕੁ ਵਜੇ ਚਾਹ ਹੋ ਜਾਂਦੀ ਹੈ ਇਹਨਾਂ ਦੀ, ਫਿਰ ਲੰਚ ਆ ਜਾਂਦਾ, ਤੇ ਫਿਰ ਤਿੰਨ ਵਜੇ ਫਿਰ ਚਾਹ, ਚਾਰ ਵਜੇ, ਤਿੰਨ ਵਜੇ, ਚਾਰ ਵਜੇ ਫਿਰ ਰਾਤ ਦੀ ਰੋਟੀ।
ਹੂੰ। ਠੀਕ ਹੈ
ਉਸ ਤੋਂ ਬਾਅਦ ਦੁੱਧ ਮੈਂ ਸਾਰਿਆਂ ਨੂੰ ਦੇ ਕੇ, ਆਪ ਦੇ ਕੇ ਜਾਂਦਾ।
ਅੱਛਾ, ਰਾਤੀ ਸੌਣ ਲੱਗੇ ਦੁੱਧ ਵੀ ਦੇਣਾ ਸਾਰਿਆਂ ਨੂੰ?
ਦੁੱਧ ਦਿੰਦੇ ਆ, ਉਸ ਤੋਂ ਬਿਨਾਂ।
ਤੇ ਇੱਕ ਵਾਰ ਸਰ ਮੈਨੂੰ ਦਿਖਾ ਵੀ ਦਿਓ ਤੁਸੀਂ ਇਹ ਬਿਲਡਿੰਗ, ਜਿਹੜੇ ਕੁਛ ਮੈਂ ਦੇਖ ਰਿਹਾ ਸਿਆਣੇ ਉਧਰ ਅੰਦਰ ਆਰਾਮ ਕਰ ਰਹੇ ਆ। ਸੀਨੀਅਰ ਸਿਟੀਜ਼ਨ ਹੋਮ, ਵਾਰਡ number ਛੇ, ਇਹਦੇ ਅੰਦਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦਿਖਾ ਦਿਓ, ਥੋੜੀ ਮੁਲਾਕਾਤ ਵੀ ਕਰਾਓ।
ਆ ਜਾਓ, ਆ ਜਾਓ। ਹਾਂਜੀ ਬਾਬਾ ਜੀ।
ਸੋ ਕਿੱਥੋਂ ਕਿੱਥੋਂ ਨੇ ਇਹ, ਥੋੜਾ ਜਿਹਾ ਦੱਸੋ।
ਬਾਬਾ ਜੀ ਜਿਹੜੇ ਨੇ ਨਾ, ਇਹ ਤਾਂ ਵਿਚਾਰੇ ਕਿਸੇ ਸੜਕ ਦੇ ਕਿਨਾਰੇ ਤੇ ਪਏ ਸੀਗੇ, ਜਿੱਥੋਂ ਇਹਨਾਂ ਨੂੰ ਮਤਲਬ ਲੈ ਕੇ ਆਂਦਾ ਇਹਨਾਂ ਦਾ।
ਅੱਛਾ।
ਪਿੰਡ ਸਾਹਨੇਵਾਲ ਜੀ।
ਸਾਹਨੇਵਾਲ।
ਹਾਂ, ਸਾਹਨੇਵਾਲ।
ਸਾਹਨੇਵਾਲ ਪਿੰਡ ਇਹਨਾਂ ਦਾ ਤੇ ਸਾਹਨੇਵਾਲ ਤੋਂ ਅੱਗੇ।
ਇਹਨਾਂ ਦੇ ਬੱਚੇ ਪਰਿਵਾਰ ਕੋਈ ਹੈ ਨਹੀਂ ਜੀ?
ਪਰਿਵਾਰ 'ਚ ਕੋਈ ਹੈ ਨਹੀਂ? ਪਰਿਵਾਰ 'ਚ ਕੋਈ ਹੈ?
ਹੈ ਨਹੀਂ, ਹੈ ਨਹੀਂ।
ਕੋਈ ਵੀ ਨਿਕਲਦਾ ਹੀ ਨਹੀਂ ਵਿਚਾਰੇ।
ਕੋਈ ਨਹੀਂ ਜੀ ਹੈ ਕੋਈ ਨਹੀਂ।
ਚਲੋ ਇਹ ਤਾਂ ਚਲੋ ਠੀਕ ਆ ਵੀ ਇਹ ਇਕੱਲੇ ਇੱਥੇ ਰਹਿ ਰਹੇ ਆ ਨਾ, ਬਹੁਤ ਵਧੀਆ ਜੀ।
ਹਾਂ।
ਇੱਥੇ ਆ ਕੇ ਚਲੋ ਸਿਆਣੇ ਨਾਲ ਜੀ ਵੀ ਲੱਗ ਜਾਂਦਾ ਆ। ਮਾਤਾ ਜੀ ਆਪਣੇ ਬੈਠੇ ਆ।
ਤੇ ਇਹ ਸਾਡੇ ਅਹ, ਕੀੜੀ ਬਸੀ ਹੈ ਨਾ, ਕੀੜੀ ਬਸੀ।
ਉਰੇ ਖਾਣ ਪੀਣ ਵਧੀਆ ਸੇਵਾ ਹੋ ਰਹੀ ਹੈ ਪੂਰੀ?
ਬਹੁਤ ਸੋਹਣਾ, ਬਥੇਰਾ ਕੁਝ ਮਿਲਦਾ ਪਿਆ, ਕੋਈ ਹਿਸਾਬ ਨਹੀਂ।
ਅੱਛਾ ਅੱਛਾ।
ਜਿਹੜੇ ਨਹੀਂ ਮਿਲਦਾ ਉਹ ਵੀ ਮਿਲਦਾ। ਹੋ ਹੁਣ ਰੱਜ ਕੇ ਰੋਟੀ ਖਾਣੀ ਹੁੰਦਾ ਤੇ ਭਾਈ ਦੇ ਜੇ ਰੋਟੀ ਪਿੱਛੇ ਜੁੱਤੀਆਂ ਖਾਂਦੀ।
ਦੱਸ।
ਕਹਿੰਦੀ ਭੂਆ ਨਾ ਤੈਨੂੰ ਕੱਪੜਾ ਦੇ ਦੋ, ਨਾ ਤੈਨੂੰ ਰੋਟੀ ਦੇ ਦੂੰ। ਮੈਂ ਕਿਹਾ ਨਾ ਦੋ, ਮੈਂ ਗੁਰਦੁਆਰੇ ਬਹਿ ਕੇ ਮੰਗ ਕੇ ਖਾ ਲੂੰਗੀ। ਫਿਰ ਗੁਰਦੁਆਰੇ ਮੈਂ ਕਿੰਨੇ ਸਾਲ ਰਹੇ ਤੇ ਇਹਨਾਂ ਨੂੰ ਕਿਤੇ ਪਤਾ ਲੱਗਾ, ਫਿਰ ਇੱਥੇ ਇਹਨਾਂ ਨੂੰ ਮਿਲਿਆ।
ਸਾਨੂੰ ਪਰਮਾਤਮਾ ਦਾ ਬਖਸ਼ਿਸ਼ ਹੋ ਗਈ ਸਮਝੋ, ਬਹੁਤ ਬੜੀ ਕਿਰਪਾ ਹੋ ਗਈ ਸਾਡੇ ਤੇ ਕਿ ਸਾਨੂੰ ਸੇਵਾ ਮਿਲ ਗਈ।
ਆਹੋ ਇਹ ਤਾਂ ਹੈ ਹੀ ਚਲੋ।
ਮੈਂ ਸਮਝਦਾ
ਇਹ ਤੁਸੀਂ ਤਾਂ ਬਹੁਤ ਖੁਸ਼ ਆ, ਪਰ ਮਨ ਭਰ ਆ ਰਿਹਾ ਜੀ ਮਾਤਾ ਦੀ ਗੱਲਾਂ ਸੁਣ ਕੇ। ਇੱਧਰ ਆਪਣੇ ਇਹ ਬਜ਼ੁਰਗ ਜੀ ਕੌਣ ਨੇ ਜੀ?
ਇਹ ਖਮਾਣੋ ਦੇ ਨੇ ਜੀ ਇਹ।
ਅੱਛਾ।
ਤੇ ਖਮਾਣੋ ਵੀ ਇਹਨਾਂ ਦਾ ਪਰਿਵਾਰ ਜਿਹੜਾ ਭਾਈ ਹੈਗੇ ਨੇ ਔਰ ਕੋਈ ਪੁੱਛਦਾ ਹੈਗਾ।
ਭਾਈ ਹੈਗੇ ਆ। ਕੋਈ ਗੱਲ ਨੀ।
ਉੱਥੇ ਵਿਚਾਰੇ ਕਿਤੇ ਬਾਹਰ ਪੈਂਦੇ ਸੀਗੇ।
ਅੱਛਾ ਉਰੇ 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 ਜੀ ਲੱਗਿਆ ਵਾ? ਉਰੇ ਜੀ ਲੱਗਿਆ ਵਾ ਤੁਹਾਡਾ?
ਖੁਸ਼ ਹੋ?
ਚਾਹੇ ਜੋ ਮਰਜ਼ੀ ਹੋਵੇ, ਰਹਿਣ ਦੀ ਹੋਵੇ।
ਹਾਂ, ਜਿਹੜੀ
ਨਹੀਂ ਨਹੀਂ, ਖੁਸ਼ ਹੋ ਵੈਸੇ ਮਰਜ਼ੀ ਗਿਆ।
ਹਾਂ,
ਖਾਣ ਪੀਣ ਨੂੰ ਠੀਕ ਮਿਲਦਾ
ਉਰੇ ਖਾਣ ਪੀਣ ਸੇਵਾ ਤੁਹਾਡੀ ਪੂਰੀ ਆ?
ਹਾਂ, ਠੀਕ ਹੋ, ਠੀਕ ਹੋ, ਠੀਕ।
ਨੀਂਦ ਵਧੀਆ ਆ ਰਹੀ ਆ?
ਨੀਂਦ ਵਧੀਆ।
ਮਤਲਬ ਜੀ ਨਹੀਂ ਕਰਦਾ ਵੀ ਆਪਣੇ ਪਰਿਵਾਰ 'ਚ ਰਹੀਏ, ਬੱਚਿਆਂ 'ਚ ਰਹੀਏ?
ਜੀ ਤਾਂ ਕਰਦਾ ਹੀ ਹੈ,
ਹੂੰ।
ਬਾਹਰ।
ਇਹ ਰਹਿਣਾ ਤਾਂ ਕਿੱਦਾਂ ਰਹਿ ਰਹੂੰਗਾ ਕਿ ਇੱਥੇ ਆ ਕੇ।
ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਸਿਆਣਾ ਨਿਆਣਾ ਇੱਕ ਬਰਾਬਰ ਹੁੰਦਾ, ਕਿਉਂ ਆਪਾਂ ਛੱਡੀਏ ਹਨਾ ਆਪਣੇ ਮਾਂ ਪਿਓ। ਬਹੁਤ ਕਰਮਾਂ ਦੇ ਨਾਲ ਮਿਲਦੇ ਆ ਇਹ ਹਨਾ। ਘਰ 'ਚ ਬਜ਼ੁਰਗ ਸਿਆਣਾ ਹੋਵੇ ਨਾ, ਇੱਕ ਜਿੰਦਰੇ ਜਿੰਨਾ ਸਹਾਰਾ ਹੁੰਦਾ ਵੀ ਆਪਾਂ ਕਿਤੇ ਵੀ ਘੁੰਮ ਫਿਰ ਸਕਦੇ ਆ ਨਾ, ਸਿਰ ਤੇ ਆਪਾਂ ਐਸ਼ ਕਰ ਸਕਦੇ ਆ।
ਰੋਟੀ ਖਾ ਕੇ
ਸੋ ਹੋਰ ਵੀ ਸਰ ਇੱਧਰ ਕਿਹੜੇ ਕਮਰੇ ਆ ਦਿਖਾ ਦਿਓ।
ਅੱਜ
ਆਹ ਤੁਸੀਂ ਦੇਖ ਸਕਦੇ ਹੋ ਪੂਰੇ ਐਨ ਸਾਫ ਸਫਾਈ ਦਾ ਪੂਰਾ ਪ੍ਰਬੰਧ ਰੱਖਿਆ ਹੋਇਆ ਇੱਥੇ। ਆਹ ਦੇਖੋ ਸਫਾਈ ਪੂਰੀ ਆ। ਆਹ ਬੈਠੇ ਆ ਮਾਤਾ ਜੀ। ਹਾਂਜੀ ਮਾਤਾ ਜੀ, ਕਿੱਥੋਂ ਹੋ ਤੁਸੀਂ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਆ। ਮਤਲਬ ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਹਾਂ, ਸਾਡੇ ਘਰ 'ਚ ਕੋਈ ਨਹੀਂ ਹੈਗਾ।
ਅੱਛਾ।
ਅੱਗੇ ਹਾਂ, ਮੈਂ ਸਾਥ ਨਹੀਂ ਦਿੱਤਾ ਕਿਸੇ ਨੇ।
ਅੱਛਾ।
ਹਾਂ ਹਾਂ, ਦੁਬਾਰਾ ਕਿਸੇ ਨੇ ਰੱਖਿਆ ਸੀ।
ਕੋਈ ਬੱਚੇ, ਬੇਟੇ, ਲੜਕਾ ਲੜਕੀ ਕੋਈ ਤੁਹਾਡੇ?
ਲੜਕੀ ਹੈਗੀ ਉਹ ਵਿਆਹੀ, ਹਾਂ, ਬੇਟੀਆਂ ਘਰ ਰਿਹਾ ਨਹੀਂ ਜਾਂਦਾ।
ਅੱਛਾ।
ਹਾਂ, ਤੇ ਇਹ ਕੋਈ ਸਾਡੇ ਰਿਸ਼ਤੇਦਾਰ ਹੈਗੇ ਸੀ ਦੂਰ ਦੇ, ਤੇ ਉਹਨਾਂ ਨੇ ਮੈਨੂੰ ਰੱਖਿਆ, ਸਾਥ ਦਿੱਤਾ।
ਹੂੰ।
ਹਾਂ, ਦੋ ਹਜ਼ਾਰ ਚਾਰ ਦੀ ਆਈ ਉੱਥੇ, ਤੇ ਰਹਿੰਦੀ ਚਲੇ ਗਏ ਉੱਥੇ। ਹਾਂ, ਬਾਹਰ ਚਲੇ ਗਏ।
ਇੱਥੇ ਤੁਹਾਡਾ ਜੀ ਲੱਗਿਆ ਵਾ?
ਹਾਂ ਹਾਂ ਜੀ ਲੱਗਾ ਬਾਹਰ ਚਲੇ ਗਏ।
ਖੁਸ਼ ਹੋ ਉਰੇ?
ਹਾਂ, ਖੁਸ਼ੀ।
ਤੁਹਾਡਾ ਜੀ ਲੱਗਿਆ ਵਾ ਜੀ ਇੱਥੇ?
ਬਾਬਾ ਜੀ ਏਦਾਂ ਦਾ ਲੱਗਿਆ ਲੱਗਿਆ ਰਿਹਾ।
ਅੱਛਾ।
ਖੁਸ਼ ਹਾਂ।
ਆ ਖੁਸ਼।
ਚਾਹ ਪਾਣੀ ਰੋਟੀ ਪਾਣੀ ਵਧੀਆ ਮਿਲਦਾ?
ਆ ਚਾਹ ਪਾਣੀ ਹੁਣ ਪੀ ਕੇ ਚੁੱਕੇ, ਬ- ਬੜੀਆ ਬਣਦਾ ਚਾਹ ਪਾਣੀ।
ਨਾਸ਼ਤਾ ਕਰ ਲਿਆ?
ਰੋਟੀ ਪਾਣੀ ਨਾਤਾ ਕਰਦੇ, ਨਾਤੇ ਨਾਲ ਰਹਿਤਾ ਸੀ।
ਕਿਆ ਖਾਧਾ ਨਾਸ਼ਤੇ 'ਚ ਅੱਜ?
ਆ ਚਾਹ ਦੀ ਫਾੜ ਦੇ ਲਈ, ਚਾਹ ਦੀ ਫਾੜ ਦੇ ਲਈ।
ਅੱਛਾ, ਨਾਲ ਹੈ? ਅੱਛਾ, ਰੋਟੀ ਸੀ, ਪਰੌਂਠਾ ਸੀ, ਕੀ ਸੀ?
ਅਹ ਰੋਟੀ ਸੀ ਚੋਪੜੀ।
ਅੱਛਾ, ਪਰੌਂਠੇ ਸੀ, ਪਰੌਂਠੇ ਸੀ।
ਕਦੀ ਪਰੌਂਠੇ ਵੀ ਹੁੰਦੇ।
ਅੱਛਾ ਅੱਛਾ, ਚਲੋ ਖੁਸ਼ ਆ ਤੁਸੀਂ?
ਹਾਂਜੀ।
ਆ ਮਾਤਾ ਜੀ ਕਿੱਥੋਂ ਨੇ?
ਇਹ ਭੁੱਖ ਮਚੇ ਤੋਂ।
ਅੱਛਾ, ਫਿਰ ਤੁਸੀਂ ਮਾਤਾ ਜੀ ਇੱਥੇ ਕਿੱਦਾਂ ਆਣਾ ਹੋਇਆ ਉਰੇ?
ਕੱਲੀ ਰਹਿੰਦੀ, ਘਰ ਵਾਲਾ ਤਲਾਕ ਹੋਇਆ।
ਅੱਛਾ, ਘਰ ਦੇ ਤੁਹਾਡੇ ਹੈਗੇ ਆ?
ਮੌਤ ਹੋ ਗਈ ਜੀ ਉਹਨਾਂ ਦੀ।
ਅੱਛਾ, ਮੌਤ ਹੋ ਗਈ ਦੀ। ਤੇ ਬੱਚੇ ਤੁਹਾਡੇ?
ਬੱਚੇ ਬਾਹਰ ਗਏ ਹੋਏ ਆ, ਦਾਦਾ ਉਹਨਾਂ ਦਾ ਬੋਲਣ ਨਹੀਂ ਦਿੰਦਾ ਹੈਗਾ।
ਹੂੰ।
ਹਾਂ, ਛੋਟੇ ਛੋਟੇ ਗੋਲੇ ਸੀ ਬੱਚੇ, ਮੈਂ ਇਕੱਲੀ ਓ ਰਹਿੰਦੀ ਸੀ।
ਹੂੰ।
ਇਸ ਵੇਲੇ ਰਹਿੰਦੇ ਨੇ ਠੀਕ ਤਰ੍ਹਾਂ ਤੇ ਇਹਨਾਂ ਦੀ ਸਮੱਸਿਆਵਾਂ ਜਿਹੜੀਆਂ ਦਵਾਈ ਦੀ ਵੀ ਦਿਮਾਗੀ ਤੌਰ ਤੇ ਵੀ ਹੋਏ ਨੇ, ਉਹ ਦਵਾਈ ਮਿਲਦੀ ਸਭ ਕੁਛ।
ਨਹੀਂ, ਫਿਰ ਦਵਾਈਆਂ ਦਵਾਈਆਂ ਦਾ ਖਰਚਾ ਜਿੱਦਾਂ ਉਹ ਕੋਈ ਸਰਕਾਰ ਕੀ ਹੈਲਪ ਕਰਦੀ ਹੈ ਆਪਾਂ ਨੂੰ?
ਦਵਾਈਆਂ ਦਾ ਖਰਚਾ ਦੀ ਹੈ, ਦਵਾਈਆਂ ਦਵਾਈਆਂ ਕੋਈ ਹੈਲਪ ਨਹੀਂ ਹੁੰਦੀ, ਕੋਈ ਕੁਛ ਨਹੀਂ ਹੈ।
ਅੱਛਾ।
ਹੁਣ ਵੀ ਮਤਲਬ ਚੈੱਕਅਪ ਲਈ ਵੀ ਕੋਈ ਨਹੀਂ ਆਉਂਦੇ ਹੈਗੇ।
ਹੂੰ।
ਇਹ ਹਾਲ ਇਹਨਾਂ ਦਾ। ਕਈ ਦੰਦਾਂ ਵਾਲੇ ਕੋਈ ਆ ਗਈ ਲੇਡੀ ਬਿਮਾਰ, ਸਭ ਸਾਡੇ ਕੋਲ ਹੈ।
ਅੱਛਾ, ਜਿਹੜਾ ਡੇਲੀ ਕੋਈ ਦਵਾਈਆਂ ਦਵਾਉਣੀਆਂ ਜਾਂ ਕੁਝ ਹੋਰ ਟੀਕੇ ਲਵਾਉਣੇ?
ਜਾਣਾ ਉਹਨਾਂ ਨੇ ਲੈ ਕੇ ਜਾਣਾ, ਕਿਤੇ ਵੀ ਹਸਪੀਟਲ ਜਾਣਾ, ਪੈਨਸ਼ਨ ਲੈਣ ਜਾਣਾ, ਸਭ ਗੱਡੀ ਸਾਡੀ ਜਾਂਦੀ ਹੈ।
ਹੂੰ। ਹੂੰ।
ਗੱਡੀ ਦਾ ਪ੍ਰਬੰਧ ਕਿਸੇ ਨੇ ਨਹੀਂ ਕੀਤਾ, ਆਪਣਾ ਅਸੀਂ ਕਿਰਤ ਕਰਦੇ।
ਹੂੰ। ਨਹੀਂ, ਸਰਕਾਰ ਵੱਲੋਂ ਕੀ ਹੈਲਪ ਹੁੰਦੀ ਹੈ ਜੀ ਉਰੇ ਖਾਣ ਪੀਣ ਦੀ ਕਾਹਦੀ?
ਸਰਕਾਰ ਵੱਲੋਂ ਸਿਰਫ ਦੇਖੋ ਖਾਣ ਪੀਣ ਦਾ ਉਹ ਵੀ ਕੀ ਆ, ਦੁੱਧ ਪੱਚੀ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਦੇ ਰਹੇ ਨੇ, ਤਿੰਨ ਸੌ ਐਮ ਐਲ ਸਿਰਫ ਇੱਕ ਬੰਦੇ ਦਾ।
ਅੱਛਾ। ਅੱਛਾ।
ਹੁਣ ਪੱਚੀ ਰੁਪਏ ਦੁੱਧ ਮਿਲਦਾ ਜਾਂ ਤਿੰਨ ਸੌ ਐਮ ਐਲ ਚ ਸਾਰਾ ਤਿੰਨ ਵਾਰ ਦੀ ਚਾਹ, ਇੱਕ ਵਾਰ ਦੁੱਧ ਬਣ ਜੂਗਾ।
ਅੱਛਾ। ਅੱਛਾ। ਅੱਛਾ ਜੀ।
ਤੇ ਸਾਡੇ ਕੋਲੋਂ ਮਤਲਬ ਅਸੀਂ ਤਾਂ ਇਹਨਾਂ ਦੀ ਜ਼ਰੂਰਤ ਮੁਤਾਬਕ ਕਰਦੇ ਹਾਂ, ਸਰਕਾਰ ਐਸੀ ਤੈਸੀ ਮਰਾਵੇ, ਸਿੱਧੀ ਗੱਲ, ਜੋ ਜ਼ਰੂਰਤਾਂ ਅਸੀਂ ਪੂਰੀਆਂ ਕਰਦੇ ਹਾਂ।
ਹੂੰ। ਹੂੰ। ਜਿਹੜੀ ਸਰਕਾਰ ਤੋਂ ਤੁਹਾਨੂੰ ਕੀ ਮੰਗ ਚਾਹੀਦੀ ਹੈ ਵੀ ਇੱਥੇ ਹੋਰ ਵੀ ਬਹੁਤ ਕੰਮ ਹੋਣਗੇ?
ਇਹ ਮੰਗ ਤਾਂ ਦੇਖੋ ਕੋਈ ਕੁਛ ਨਹੀਂ ਦਿੰਦੇ, ਬਿਜਲੀ ਸਾਡੀ, ਪੱਖੇ ਸਭ ਕੁਛ ਸਾਡਾ ਹੀ ਆ।
ਕੋਈ ਬਿਜਲੀ, ਪੱਖੇ, ਬਿਜਲੀ ਦਾ ਬਿੱਲ ਦਿੰਦੇ ਨਹੀਂ ਸਰਕਾਰ? ਹੂੰ।
ਹੁਣ ਪਾਣੀ ਦਾ ਖਰਚਾ ਕਿੰਨਾ ਜੇ ਬੇਸ਼ੁਮਾਰ ਹੁੰਦਾ, ਦਵਾਈਆਂ ਦੇ ਖਰਚੇ, ਆਉਣ ਜਾਣ ਦੇ ਖਰਚੇ, ਆਹ ਸਾਫ ਸਫਾਈ ਦੇ ਖਰਚੇ ਤੱਕ ਨਹੀਂ, ਫਿਰ ਈਵਨ ਗੈਸ ਤੱਕ ਨਹੀਂ ਦਿੱਤੀ ਹੋਈ, ਗੈਸ ਵੀ ਸਾਡੀ ਆ।
ਹੂੰ। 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 ਅੱਛਾ। ਮਤਲਬ ਕੀ ਮੰਗ ਆ ਤੁਹਾਨੂੰ ਸਰਕਾਰ ਤੋਂ ਵੀ ਸਰਕਾਰ ਨੂੰ ਕੀ?
ਵੀ ਮੰਗ ਤਾਂ ਦੇਖੋ, ਜੇ ਅਸੀਂ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਮਹੀਨੇ ਦੀ ਬਿਲਡਿੰਗ ਦੇ ਰਹੇ ਹਾਂ ਕਿਰਾਏ ਤੇ, ਔਰ ਅਸੀਂ ਅਸੀਂ ਆਪਣੇ ਕੋਲ ਦੇ ਰਹੇ ਹਾਂ, ਤੇ ਬਾਕੀ ਦਾ ਖਰਚਾ ਪੂਰਾ ਕਰ ਲੈਣਾ ਉਹ।
ਹੂੰ। ਹੂੰ। ਹੂੰ।
ਮਤਲਬ ਘੱਟੋ ਘੱਟ ਸੋਚਣਾ ਚਾਹੀਦਾ ਵੀ ਸਾਰੇ ਖਰਚੇ ਜਿਹੜੇ ਨੇ।
ਤੇ ਇੱਧਰ ਵੀ ਬੈਠੇ ਨੇ ਬਜ਼ੁਰਗ, ਤੁਸੀਂ ਦੇਖ ਸਕਦੇ ਹੋ।
ਹਾਂ,
ਰਹਿਣ ਦਾ, ਸੌਣ ਦਾ, ਬੈੱਡਾਂ ਦਾ ਬਹੁਤ ਵਧੀਆ ਜਿਹੜਾ ਇੱਥੇ ਪ੍ਰਬੰਧ ਕਰਿਆ ਹੋਇਆ।
ਹਰ ਇੱਕ ਨੂੰ ਅਲਮਾਰੀ ਦਿੱਤੀ ਹੋਈ ਆ, ਹਰ ਇੱਕ ਦਾ ਪੂਰਾ ਸਾਰਾ।
ਤੇ ਇੱਕ ਮਿੰਟ ਰੁਕੋ ਜੀ। ਤੇ ਇੱਧਰ ਦੇਖੋ, ਇੱਧਰ ਵੀ ਬਜ਼ੁਰਗ ਬੈਠੇ ਨੇ, ਅਖਬਾਰ ਪੜ੍ਹ ਰਹੇ ਨੇ।
ਓਕੇ। ਉਹ ਡੈਥ ਹੋ ਗਈ ਨਾ, ਉਹ ਆ ਗਿਆ, ਉਹ ਆ ਗਿਆ।
ਸੋ ਬਹੁਤ ਸੋਹਣੇ ਇੱਥੇ ਪ੍ਰਬੰਧ ਆ, ਪਰ ਇਹ ਆਸ਼ਰਮ ਮੈਂ ਤਾਂ ਸੋਚਦਾ ਵੀ ਖਾਲੀ ਹੋਣੇ ਚਾਹੀਦੇ ਆ, ਵੀ ਮਾਂ ਪਿਓ ਤਾਂ ਆਪਣੇ ਸਾਂਭ ਕੇ ਰੱਖਣੇ ਚਾਹੀਦੇ ਸਾਨੂੰ ਸਾਡੇ ਕੋਲ।
ਹਾਂ,
ਆਜੋ, ਇੱਧਰ ਆਜੋ।
ਬੁੱਧਵਾਰ।
ਸੋ ਇੱਧਰ ਮਾਤਾ ਜੀ ਇੱਧਰ ਵੀ ਆਰਾਮ ਕਰ ਰਹੇ ਆ, ਇੱਧਰ ਬਜ਼ੁਰਗ ਜੀ ਬੈਠੇ ਨੇ।
ਇਹ ਦਿੱਲੀ ਰਹਿੰਦੇ ਸੀਗੇ, ਦਿੱਲੀ ਇਹਨਾਂ ਦਾ ਹਸਬੰਡ ਪੁਲਿਸ ਵਿੱਚ ਸੀਗਾ।
ਹੂੰ। ਹੂੰ।
ਉਹਦੇ ਡੈਥ ਹੋਣ ਤੋਂ ਬਾਅਦ ਇੱਕ ਲੜਕੀ ਇਹਨਾਂ ਦੀ ਤੇ ਇੱਕ ਲੜਕਾ ਮੈਂਟਲ ਹੋ ਗਈ ਤੇ ਲੜਕੀ ਚੰਡੀਗੜ੍ਹ ਰਹਿੰਦੀ ਆ।
ਹੂੰ। ਹੂੰ।
ਤੇ ਉਹ ਫਿਰ ਇੱਥੇ ਮਤਲਬ ਇਸ ਵੇਲੇ ਸਾਡੇ ਕੋਲ ਆਏ ਤੇ ਇਹਦਾ ਸਾਰਾ ਉਹ
ਠੀਕ ਹੈ ਜੀ। ਨਹੀਂ, ਇਹਨਾਂ ਦੇ ਪਰਿਵਾਰਾਂ ਵੱਲੋਂ ਕੋਈ ਮਦਦ ਹੁੰਦੀ ਉਰੇ ਕੋਈ? ਉਹ ਇੱਥੇ ਇਹਨਾਂ ਨੂੰ ਮਿਲ ਨਹੀਂ ਮਿਲਣ ਆਉਂਦੇ ਆ ਕੋਈ ਪਰਿਵਾਰਾਂ ਦੇ ਕਿ ਮਿਲਣ ਆਉਂਦੇ ਨਹੀਂ ਕੋਈ?
ਪਰਿਵਾਰ ਵੱਲੋਂ ਮਦਦ, ਪਰਿਵਾਰ ਮੇਰੇ ਖਿਆਲ ਇੱਕ ਅੱਧੀ ਵਾਰ ਕਦੇ ਆਈ ਆ, ਨਹੀਂ ਤਾਂ ਮੈਂ ਦਿੱਲੀ ਵੀ ਆਉਂਦੀ ਹੈ।
ਹੂੰ। ਅੱਛਾ, ਕੋਈ ਹੈਲਪ ਹੁੰਦੀ ਹੈ ਤੁਹਾਨੂੰ?
ਤੇ ਹੈਲਪ ਵੀ ਦਵਾਈ ਇਹਦੀ ਭੇਜ ਦਿੰਦੀ ਆ ਜ਼ਰੂਰ ਉਹ, ਪਰ ਹੁਣ ਕੰਨ ਇਹਦੇ ਵਿਚਾਰੀ ਦੇ ਬੰਦ ਨੇ ਬਿਲਕੁਲ, ਕੰਨਾਂ ਦਾ ਮਸ਼ੀਨ ਲੋੜ ਆ, ਉਹ ਨਹੀਂ ਦੇ ਕੇ ਗਈ, ਕਿੰਨੀ ਵਾਰ ਕਿਹਾ।
ਅੱਛਾ। ਕੰਨਾਂ ਦੀ ਮਸ਼ੀਨ ਦੀ ਲੋੜ ਹੋਣੀ। ਹੂੰ।
ਤੇ ਕਦੇ ਦੋ ਤਿੰਨ ਹਜ਼ਾਰ ਰੁਪਏ ਭੇਜ ਦਿੰਦੀ ਆ, ਅਦਰਵਾਈਜ਼ ਤਾਂ ਬਸ ਬਸ ਸਾਰੀ ਪੈਨਸ਼ਨ ਵੀ ਆਪੇ ਰੱਖਦੀ ਆ।
ਠੀਕ ਹੈ ਜੀ,
ਹੋਰ ਤਾਂ ਹੋਰ ਦੱਸੋ।
ਠੀਕ ਹੈ ਜੀ। ਇਹ ਕਿੱਥੋਂ ਨੇ?
ਤੁਹਾਡਾ ਕਿਹੜਾ ਜੀ? ਅਸੀਂ ਬਿਹਾਰ।
बिहार।
नहीं, आपके बच्चे होंगे, बेटी बेटा?
बेटा बेटी तो सब दिहाड़ी करता है, कोई तो यहाँ है लुधियाना में है, कोई बलौंगी में है।
अच्छा, नहीं कोई घर में आपको रखा नहीं फिर यहाँ कैसे आना?
घर कहाँ है? घर तो सब बेच बाच दिया बेटा उटा सब मिलके।
हम्म।
हम क्या कर सकते थे?
नहीं, परिवार में रहने को मन नहीं करता?
परिवार है कहाँ जो परिवार के साथ रहेंगे?
हम्म।
परिवार तो सब बिखरा हुआ है।
हम्म।
ਬੇਟੀ ਦੇ ਘਰ ਤਾਂ ਰਹਿ ਨਹੀਂ ਸਕਦੇ
एगो बेटी खानपुर में है, वो बेचारी छोटा घर है उसका, उसको दो बेटा पांच बच्चा उसको है,
हम्म। हम्म।
तो वो भी परेशान है। तो भी मैं वो मिलने के लिए आती है महीना में एक बार जरूर, दो बार।
अच्छा, आ जाती है।
हाँ बात है।
यहाँ पे खाने पीने का रहने का प्रबंध खूब मन लगा हुआ है यहाँ पे?
खूब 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 मन लगा हुआ है। हम तो मन तो मरना भी अब हमको यही है।
अच्छा अच्छा।
यहाँ व्यवस्था भी बढ़िया है, तो मरने के बाद भी व्यवस्था इतना बढ़िया है कि उतना घर में भी नहीं होगा।
अच्छा। रात को दूध मिलता है?
हाँ, दूध मिलता है, सुबह दही मिलता है,
वाह जी वाह, बहुत।
तीन है।
अच्छा, तीन टाइम चाय मिलती है?
हाँ,
अच्छा, और क्या क्या मिलता है?
नाश्ता में पराठा, दही, फिर दिन में चावल, रोटी, सब्जी, दाल, खाने पीने का।
अच्छा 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 अच्छा, दो दो सब्जियां बनती है।
हाँ, कभी कभी दो बन जाती है, कभी एक।
अच्छा, ठीक है। रात को?
रात में रोटी, दाल, सब्जी, दही, दूध।
अच्छा, दूध पक्का है?
हाँ, पक्का दूध तो तीसों दिन।
ਵਾਹ ਜੀ ਵਾਹ, ਡੰਡ ਸਾਹਿਬ ਬਹੁਤ ਸੇਵਾ। ਵਾਹ, ਸਾਨੂੰ ਬਜ਼ੁਰਗ ਮਿਲੇ ਆ ਜੀ। ਇਹ ਕਪਿਲ ਦੇਵ ਸਾਹਿਬ ਨਾਲ ਰਹੇ ਆ, ਤੁਹਾਡੇ ਦੋਸਤ ਨੇ ਉਹ?
ਹਾਂ ਹਾਂ, ਦੋਸਤ ਹੈ।
ਅੱਛਾ, ਉਹਨਾਂ ਨਾਲ ਕ੍ਰਿਕਟ ਖੇਡੀ ਆ?
ਆ ਕਿਉਂ ਖੇਡੀ ਉਹ ਫੋਨ ਤੇ ਆਜ਼ਾਦ ਨਹੀਂ ਆਜ਼ਾਦ ਤੇ ਕੋਲ ਸੀ।
ਹਾਂਜੀ
ਆਜ਼ਾਦ ਕੋਲ ਦੇਖਿਆ, ਨਾਮ ਸੁਣਿਆ, ਉਹ ਉਦੋਂ ਸਿੱਖਿਆ ਸੀ।
ਹਾਂਜੀ। ਅੱਛਾ,
ਹੁਣ ਕਿਹੜੇ ਗਾਉਂ ਸੀ ਨਾ, ਉੱਥੇ ਸਿੱਖਦੇ ਉੱਥੇ।
ਨਹੀਂ,
ਹੁਣ ਤਾਂ ਬਣ ਗਿਆ, ਗਾਉਂ ਹੀ ਬਣ ਗਈ ਹੁਣ ਤਾਂ। ਹੁਣ ਤਾਂ ਗਾਉਂ ਬਣ ਗਈ ਕਬਰ ਦੇ ਗਾਏ।
ਅੱਛਾ, ਨਹੀਂ ਕ੍ਰਿਕਟ ਪੂਰਾ ਖੇਡਿਆ ਤੁਸੀਂ ਫਿਰ?
ਹਾਂ, ਪੂਰਾ।
ਅੱਛਾ
ਹਾਂ, ਬੜਾ ਫਾਸਟ ਬਾਲ ਸੀ ਕਬਰ ਦੇ ਪਿਓ ਸੀ।
ਅੱਛਾ, ਫਾਸਟ ਬੋਲਿੰਗ ਤੇ ਬੋਲਿੰਗ ਕਰਨ ਦੇ ਕਪਿਲ ਦੇਵ ਸਾਹਿਬ ਨੇ, ਕਪਿਲ ਦੇਵ ਨੇ ਕਰਾਈਆਂ ਬੋਲਾਂ ਫਿਰ?
ਹਾਂ, ਫਾਸਟ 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 ਬੈਟਿੰਗ ਵੀ ਜ਼ਬਰਦਸਤ ਸੀ। ਆ ਕਰਾਈਆਂ ਕਬਰ ਕੁਰਸੀ ਕਾ ਕੁਛ ਹੁੰਦਾ ਹੀ ਪੜਾ।
ਅੱਛਾ, ਕਿਆ ਕਹਿੰਦੇ ਨੇ ਕਪਿਲ ਦੇਵ ਫਿਰ? ਚਲੋ ਉਹਦਾ ਖੁਸ਼ ਹੁੰਦੇ ਸੀ, ਹੁਣ ਉਰੇ ਖੁਸ਼ ਆ ਤੁਸੀਂ?
ਹਮ ਖੁਸ਼ ਹਮ ਅੰਕਲ ਇਹ ਪਿਆ ਕਰ
ਇਹ ਮੈਂਟਲ ਹੋ ਗਿਆ ਸੀਗਾ, ਮੈਂਟਲ
ਅੱਛਾ
ਆਈ ਅੰਕਲ।
ਸੀ ਹੋ ਗਿਆ।
ਮੈਂ ਤਾਂ
ਅੱਛਾ, ਕਿ ਤੁਸੀਂ ਕਰਿਓ ਗੱਲ।
ਹਾਂ, ਇਹ ਮੈਂਟਲ ਤੇ
ਸਾਈਕਲ ਹੋ ਗਏ ਨਾ।
ਜੇ ਕਪਿਲ ਦੇਵ ਸਾਹਿਬ ਵੀ ਵੀਡੀਓ ਦੇਖਦੇ ਤਾਂ ਜਰੂਰ ਆਪਣੇ ਦੋਸਤ ਨੂੰ ਮਿਲਣ ਆਇਓ ਤੁਸੀਂ, ਇੱਥੇ ਆ ਕੇ ਹੈਲਪ ਕਰਕੇ ਜਾਇਓ।
ਹਾਂ ਹਾਂ
ਤੁਹਾਨੂੰ ਬੜਾ ਯਾਦ ਕਰਦੇ ਆ ਕਪਿਲ ਦੇਵ ਸਾਹਿਬ ਨੂੰ, ਤੁਹਾਡੇ ਨਾਲ ਕ੍ਰਿਕਟ ਖੇਡੀ ਇਹਨਾਂ ਨੇ।
ਹਾਂ ਹਾਂ
ਸੋ ਤੁਸੀਂ ਦੱਸਿਓ ਇਹਨਾਂ ਬਾਰੇ ਢੰਡ ਸਾਹਿਬ।
ਇਹ ਅਹ, ਪਤਾ ਨਹੀਂ ਕਿਸ ਕਾਰਨ ਮੈਂਟਲ ਹੋ ਗਏ ਸੀ ਕਿਸੇ ਕਾਰਨ, ਤੇ ਉਹ ਕੁਝ ਦੇਰ ਹਸਪੀਟਲ ਵੀ ਰਹੇ, ਮੈਂਟਲ ਹਸਪੀਟਲ ਦੇ ਵਿੱਚ ਹੈ।
ਹੂੰ। ਅੱਛਾ, ਹੁਣ ਬਿਲਕੁਲ ਠੀਕ ਨੇ ਆ? ਹੁਣ ਬਿਲਕੁਲ ਠੀਕ ਨੇ?
ਹਾਂ, ਨਹੀਂ ਬਿਲਕੁਲ ਠੀਕ ਨਹੀਂ, ਦਵਾਈਆਂ ਦੀ ਚੱਲਦੀ ਆ।
ਮੈਂ ਤਾਂ
ਹਾਂ, ਪਰ ਇਹ ਹੈ ਕਿ ਸੇਵਾ ਹੁੰਦੀ ਆ ਤੇ ਠੀਕ ਰਹੇ ਸਰ,
ਅੱਛਾ।
ਕਾਫੀ ਅੱਛੇ ਤਰੀਕੇ ਨਾਲ ਬੱਚੇ ਚੱਲਦੇ ਨੇ।
ਰਾਮ ਹੈ ਰਾਮ।
ਹਾਂ, ਆਰਾਮ ਆ ਬਿਲਕੁਲ ਇਹਨਾਂ ਨੂੰ।
ਤੇ ਰਾਮ ਕਹਿੰਦਾ।
ਹਾਂ,
ਸੋ ਆਹ ਦੇਖੋ ਜੀ, ਆਸ਼ਰਮ ਦਾ ਜਿਹੜਾ ਓਪਨ ਏਰੀਆ ਨਾ, ਇਹ ਵੀ ਬਹੁਤ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ।
ਹਾਲ ਬਣਾਇਆ ਸਾਰਾ।
ਡਾਈਨਿੰਗ ਹਾਲ ਆ, ਟੀਵੀ ਰੂਮ ਆ, ਹੋਰ ਵੀ ਬਹੁਤ ਕੁਝ ਇੱਥੇ। ਸੋ ਟੀਵੀ ਰੂਮ ਉੱਪਰ ਬਣਾਇਆ ਵਾ ਸਾਰਾ?
ਇਹ ਵੀ ਸਾਹਮਣੇ ਦਿਖਾਉਂਦੇ ਹੋ।
ਅੱਛਾ, ਕੋਈ ਗੱਲ ਨਹੀਂ। ਤੇ ਆਹ ਸਵਿਮਿੰਗ ਪੂਲ ਵੀ ਜਿਹੜਾ ਬੜਾ ਸੋਹਣਾ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਨਾ।
ਆਹ ਦੇਖੋ, ਇਹਨੂੰ ਭਰ ਲੈਂਦੇ ਆ।
ਆਹ ਗੱਡੀ ਹੈ ਜਿਹੜੀ ਇਹਨਾਂ ਦੀ ਰੱਖੀ ਹੋਈ ਆ ਜਾਣ ਵਾਸਤੇ।
ਅੱਛਾ, ਉਹ ਗੱਡੀ ਜਿਹੜੀ ਖੜੀ, ਅੱਛਾ, ਇਹਨਾਂ ਦੇ ਆਉਣ ਜਾਣ ਵਾਸਤੇ ਹੈ ਨਾ।
ਹਾਂ,
ਤੇ ਲਾਇਬ੍ਰੇਰੀ ਵੀ ਬਣੀ ਹੋਈ ਹੈ ਸਰ, ਨਾ ਸਾਹਮਣੇ ਝੂਲੇ ਲੱਗੇ ਹੋਏ ਆ। ਸੋ ਯੋਗਾ ਵੀ ਸਵੇਰੇ ਕਰਾਉਂਦੇ ਇਹਨਾਂ ਨੂੰ।
ਯੋਗਾ ਯੋਗਾ ਸਾਡਾ ਡੇਢ ਸਾਲ ਹੋ ਗਿਆ ਜਦ ਤੋਂ ਸ਼ੁਰੂ ਹੋਇਆ ਪ੍ਰੋਗਰਾਮ, ਤੇ ਯੋਗਾ ਸਾਡਾ ਚੱਲਦਾ ਸਵੇਰ ਸਾਢੇ ਸੱਤ ਤੋਂ ਸਾਢੇ ਅੱਠ ਵਜੇ ਤੱਕ।
ਹੂੰ। ਠੀਕ ਹੈ। ਜਿਹੜੀ ਹੋਰ ਟੀਵੀ ਟੂਵੀ ਹੋਰ ਬਹੁਤ ਬੜੇ ਪ੍ਰਬੰਧ ਆ ਜੀ।
ਸਭ ਕੁਛ ਹੈ ਜੀ ਪੂਰੇ। ਟੀਵੀ ਦੇਖਦੇ ਨੇ ਇਹ, ਟੀਵੀ ਤੁਹਾਨੂੰ ਦਿਖਾਉਂਦੇ ਆ, ਟੀਵੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ।
ਅੱਛਾ। ਹੂੰ।
ਸ਼ਾਮ ਨੂੰ ਇੱਥੇ ਬੈਠ ਕੇ ਟੀਵੀ ਦੇਖਦੇ ਨੇ, ਨਾਲੇ ਖਾਣਾ ਖੁਣਾ ਖਾ ਲੈਂਦੇ ਨੇ।
ਅੱਛਾ, ਟੀਵੀ ਵਾਲਾ ਰੂਮ ਕਿਹੜਾ ਜੀ?
ਹਾਂ, ਮੈਂ ਦਿਖਾਉਂਦੇ ਆਹ ਦੇਖੋ, ਕਿਸੇ ਤਰ੍ਹਾਂ ਦਾ ਵੀ ਉਹ ਐਮਰਜੈਂਸੀ ਜਿਹੜੀ ਹੈ, ਇਹ ਅਸੀਂ ਸਾਰੇ ਪਾਸੇ ਪੰਜ ਛੇ ਲਗਾਏ ਹੋਏ ਨੇ ਸਾਰੇ।
ਹੂੰ। ਹੂੰ।
ਜੇ ਬਿਜਲੀ ਜਿਹੜੀ ਹੈ ਚਲੀ ਜਾਂਦੀ ਆ ਤਾਂ ਬੈਟਰੀਆਂ ਦੇ ਨਾਲ ਚੱਲਦਾ।
ਹੂੰ।
ਸੋ ਇਸ ਤਰੀਕੇ ਨਾਲ ਸਾਰਾ ਹੀ ਪ੍ਰਬੰਧ, ਤਾਂ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਨਾ ਉਹਨਾਂ ਨੂੰ ਹੋਵੇ।
ਹੂੰ, ਲਾਈਟਿੰਗ, ਕੈਮਰੇ ਸਭ ਕੁਝ ਮੈਂ ਦੇਖ ਰਿਹਾ ਇੱਥੇ।
ਹਾਂ, ਬਿਲਕੁਲ, ਕੈਮਰੇ ਲੱਗੇ ਹੋਏ ਨੇ ਹਰ ਜਗ੍ਹਾ ਤੇ।
ਹਾਂਜੀ, ਵਾਸ਼ਰੂਮ ਨਾਲ ਹੀ ਅਟੈਚ ਨੇ,
ਹਾਂ, ਕੂਲਰ ਲਗਾਏ ਲਾਏ ਹੋਏ ਨੇ ਸਭ ਨੂੰ ਸਾਰੇ ਕਮਰਿਆਂ ਵਿੱਚ।
ਕੂਲਰ ਲੱਗੇ ਹੋਏ ਆ, ਪੱਖੇ ਚੱਲ ਰਹੇ ਆ ਦੋ ਦੋ।
ਹਾਂ,
ਦੇਖੋ ਜੀ, ਹਰ ਕਮਰੇ 'ਚ। ਬਿਜਲੀ ਦਾ ਬਿੱਲ ਇਹ ਇਹ ਕਹਿੰਦੇ ਕੋਈ ਹੈਲਪ ਨਹੀਂ, ਉਹ ਇਹ ਆਪ ਭਰਦੇ ਆ। ਸਰ, ਕਿੰਨਾ ਬਿੱਲ ਆ ਜਾਂਦਾ ਮਹੀਨੇ ਦਾ, ਜਿੱਦਾਂ ਪੱਖੇ ਆਪਾਂ ਕਮਰਿਆਂ 'ਚ ਜਾ ਰਹੇ ਹਾਂ, ਦੇਖ ਰਹੇ ਹਾਂ, ਚੱਲ ਰਹੇ ਆ ਜੀ?
ਤੀਹ ਹਜ਼ਾਰ ਰੁਪਏ ਦੋ ਮਹੀਨੇ ਦਾ ਸਕਦੇ ਸਾਡਾ।
ਅੱਛਾ, ਤੀਹ ਹਜ਼ਾਰ ਰੁਪਏ, ਉਹ 'ਚ ਕੋਈ ਹੈਲਪ ਨਹੀਂ, ਉਹ ਤੁਸੀਂ ਆਪ ਭਰਦੇ।
ਹਾਂ, ਕੋਈ ਹੈਲਪ ਨਹੀਂ, ਸਾਫ ਸਫਾਈ ਕਰਨਾ।
ਅੱਛਾ, ਆਹ ਟੀਵੀ ਆ ਜੀ।
ਹਾਂ, ਟੀਵੀ ਸਿਸਟਮ ਸਾਡਾ।
ਅੱਛਾ, ਇੱਧਰ ਬ- ਸਾਰੇ ਬਹਿ ਜਾਂਦੇ ਹੋਣੇ, ਯਾਨੀ ਕਾਫੀ ਵੱਡੀ ਸਕਰੀਨ ਆ ਸਾਰਾ ਨਾ ਇਹ।
ਹਾਂ, ਸਾਰੇ ਪਾਸੇ ਨੇ। ਹਾਂ ਹਾਂ, ਪੂਰੀ ਵੱਡੀ ਸਕਰੀਨ ਆ। ਫੰਡਿੰਗ ਜਿਹੜੀ ਆ ਉਹ ਬੜੀ ਮੁਸ਼ਕਲ ਹੁੰਦੀ ਹੈ, ਬਹੁਤ ਜ਼ਿਆਦਾ।
ਆਹੋ, ਇੱਕ ਵਾਰ ਫੰਡਿੰਗ ਤਾਂ ਹੋ ਗਈ, ਪਰ ਦੁਬਾਰਾ ਹਰ ਮਹੀਨੇ ਦੇ ਖਰਚੇ, ਦੋ ਮਹੀਨੇ ਦੇ ਖਰਚੇ।
ਹਰ ਮਹੀਨੇ ਦੇ ਖਰਚੇ ਮਤਲਬ ਛੇ ਛੇ ਮਹੀਨੇ, ਅੱਠ ਅੱਠ ਮਹੀਨੇ ਨਿਕਲ ਜਾਂਦੇ ਨੇ। ਪਿਛਲੀ ਵਾਰ ਬਾਅਦ ਦਸ ਮਹੀਨੇ ਬਾਅਦ ਪੈਸੇ ਭੇਜੇ ਉਹਨਾਂ ਨੂੰ, ਦੱਸੋ।
ਹੂੰ।
ਹੁਣ ਕਰਜ਼ਾ ਲੈ ਕੇ ਬੈਂਕਾਂ ਤੋਂ ਲੈ ਕੇ ਚੱਲਣਾ ਆ, ਫਿਰ ਉਹਦਾ ਵਿਆਜ ਵੀ ਦੇਣਾ, ਹੋਰ ਸਾਰੇ ਖਰਚੇ ਸਾਡੇ, ਬਹੁਤ ਬਹੁਤ ਵੱਡਾ ਬਰਡਨ ਸਾਡੇ ਤੇ ਆ। ਪਰ ਫਿਰ ਵੀ ਅਸੀਂ ਪਿੱਛੇ ਨਹੀਂ ਹਟ ਸਕਦੇ, ਕਿਉਂਕਿ ਇਹ ਬਜ਼ੁਰਗ ਸਾਡੇ ਸਾਡੇ ਆਪਣੇ ਬਜ਼ੁਰਗ ਨੇ, ਅਸੀਂ ਇਹਨਾਂ ਨੂੰ ਛੱਡ ਨਹੀਂ ਸਕਦੇ ਜੋ ਮਰਜ਼ੀ ਹੋਵੇ।
ਹੂੰ। ਹੂੰ।
ਤੇ ਹੁਣ ਇਹ ਸਰ ਸਥਿਤੀ ਹੈ, ਅਜੇ ਤੱਕ ਸਾਡੀ ਐਪਲੀਕੇਸ਼ਨ ਪੱਚੀ ਛੱਬੀ ਦੀ ਨਹੀਂ ਗਈ। ਸਿਵਲ ਸਰਜਨ ਨੇ ਸਾਈਨ ਕਰਕੇ ਨਾ ਕਰ ਦਿੱਤੀ, ਮੀਟਿੰਗ ਦੇ ਵਿੱਚ ਨਹੀਂ ਆਈ, ਦੋ ਵਾਰ ਇਸ ਤਰ੍ਹਾਂ ਹੋ ਗਿਆ।
ਹੂੰ। ਹੂੰ।
ਤਾਂ ਡੀਸੀ ਸਾਹਿਬ ਕੋਲ ਕੇਸ ਜਾਊਗਾ ਵੀ ਦੱਸੋ ਜੀ ਕਿਉਂ ਨਹੀਂ ਸਿਗਨੇਚਰ ਹੁੰਦੇ, ਜਦੋਂ ਕਿ ਬਾਕੀ ਕਮੇਟੀ ਨੇ ਸਾਰਿਆਂ ਨੇ ਸਿਗਨੇਚਰ ਕਰ ਦਿੱਤਾ।
ਜਿੱਦਾਂ ਕੋਈ ਲੋਕ ਉਰੇ ਬਰਥਡੇ ਬੁੱਡੇ ਸੈਲੀਬ੍ਰੇਟ ਕਰਨ ਆਉਂਦੇ ਆ, ਕੋਈ ਏਦਾਂ ਬਾਹਰੋਂ ਕੋਈ?
ਹਾਂ, ਇਹ ਬਹੁਤ ਅੱਛੇ ਲੋਕ ਨੇ ਜਿਹੜੇ ਬੱਚਿਆਂ ਦਾ ਆਪਣਾ ਸਰਟੀ ਬਰਥਡੇ ਸਰਟੀਫਿਕੇਟ, ਵੈਡਿੰਗ ਐਨੀਵਰਸਰੀ ਕਰਨ ਆਉਂਦੇ
ਜਿੱਦਾਂ ਬਾਹਰੋਂ ਕੋਈ ਫੰਡਿੰਗ ਆਉਂਦੀ ਹੈ, ਜਿੱਦਾਂ ਕੋਈ ਬਾਹਰੋਂ ਕੋਈ ਫੰਡ?
ਨੇ। ਬਾਹਰੋਂ ਕੋਈ ਫੰਡਿੰਗ ਨਹੀਂ ਆਉਂਦੀ ਹੈਗੀ। ਸੋ ਇਹ ਜਿਹੜੇ ਵਿਚਾਰੇ ਕੋਈ ਆਉਂਦੇ ਨੇ, ਉਹ ਹੀ ਕੁਝ ਸਮਾਨ ਇਹਨਾਂ ਨੂੰ ਦੇ ਜਾਂਦੇ ਨੇ, ਖਾਣ ਪੀਣ ਦਾ ਜੋ ਵੀ।
ਅੱਛਾ, ਸੋ ਮੈਂ ਵੀ ਇੱਕ ਅਪੀਲ ਕਰਦਾ ਵੀ ਜਿਹੜੇ ਵੀ ਮੇਰੇ ਵਿਊਅਰਸ ਦੇਖ ਰਹੇ ਆ, ਐਨ ਆਰ ਆਈ ਵੀਰ ਆ, ਤੁਸੀਂ ਬੜੀ ਸਪੋਰਟ ਕਰਦੇ ਆ। ਇੱਥੇ ਵੀ ਤੁਸੀਂ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਤੇ ਮੱਥਾ ਟੇਕਣ ਜਦੋਂ ਵੀ ਆਏ, ਇੱਥੇ ਵੀ ਇੱਕ ਗੇੜਾ ਜ਼ਰੂਰ ਮਾਰ ਕੇ ਜਾਇਓ ਨਾ, ਬਜ਼ੁਰਗਾਂ ਨੂੰ ਮਿਲ ਕੇ ਜਾਇਓ।
ਜ਼ਰੂਰ ਮਿਲ ਕੇ ਜਾਣ ਤੋਂ।
ਕੋਈ ਤੁਸੀਂ ਵੀ ਆਪਣੇ ਵੱਲੋਂ ਇਹਨਾਂ ਨੂੰ ਹੈਲਪ ਆ ਕੇ ਉਰੇ ਕਰ ਦਿਓ, ਜੋ ਵੀ ਹੈਲਪ ਆ ਕਿਸੇ ਵੀ ਤਰ੍ਹਾਂ ਦੀ। ਉਰੇ ਬਹੁਤ ਜਿਹੜੀ ਚੀਜ਼ਾਂ ਦੀ ਲੋੜ ਆ, ਜਿਹੜੀ ਤੁਸੀਂ ਹੈਲਪ ਕਰ ਸਕਦੇ ਹੋ ਸਾਡੇ ਐਨ ਆਰ ਆਈ ਵੀਰ, ਤੁਸੀਂ ਜ਼ਰੂਰ ਵੀਡੀਓ ਦੇਖੋਗੇ ਤਾਂ ਤੁਹਾਡਾ ਵੀ ਮਨ ਭਾਵਕ ਹੋਇਆ ਹੋਊਗਾ। ਸੋ ਮਾਤਾ ਪਿਤਾ ਸਭ ਦੇ ਸਲਾਮਤ ਰਹਿਣ, ਆਪਣੇ ਘਰਾਂ 'ਚ ਰਹਿਣ, ਅਸੀਂ ਇਹੀ ਦਿਲੋਂ ਦੁਆਵਾਂ ਕਰਦੇ ਹਾਂ। ਪਰ ਤੁਸੀਂ ਜਰੂਰ ਸਪੋਰਟ ਕਰੋ ਇਸ ਆਸ਼ਰਮ ਨੂੰ, ਆਇਓ ਇੱਥੇ। ਮਾਤਾ ਸੱਤਿਆ ਦੇਵੀ ਸੀਨੀਅਰ ਸਿਟੀਜ਼ਨ ਹੋਮ ਜਿਹੜਾ ਬਹੁਤ ਕਿ ਇੰਨੇ ਸਾਲਾਂ ਤੋਂ ਚੱਲ ਰਿਹਾ। ਸੋ ਇੱਥੇ ਤੁਸੀਂ ਆਓ, ਜਰੂਰ ਸਪੋਰਟ ਕਰਕੇ ਜਾਓ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਵੀ। ਇੱਥੇ ਤੁਹਾਨੂੰ ਵੈਸੇ ਕੀ ਕੀ ਚੀਜ਼ਾਂ ਦੀ ਲੋੜ ਆ ਜ਼ਿਆਦਾਤਰ, ਜਿਹੜੀ ਤੁਹਾਨੂੰ ਚਾਹੀਦਾ ਵੀ ਲੋਕ ਫੰਡਿੰਗ ਇੱਥੇ ਕਰ ਸਕਦੇ ਨੇ?
ਦੇਖੋ, ਸਾਨੂੰ ਜੇ ਰਾਸ਼ਨ ਆਉਂਦਾ ਤਾਂ ਉਹਦੇ ਨਾਲ ਸਾਨੂੰ ਬੜਾ ਮਦਦ ਮਿਲ ਜੂਗੀ ਤਾਂ ਕਿ ਬਿਜਲੀ ਖਰਚੇ ਅਸੀਂ ਉਹ ਕਰ ਸਕੀਏ ਜਾਂ ਹੋਰ ਜਿੰਨੀ ਫੰਡਿੰਗ ਜਿਹੜੀ ਆ, ਜਿਹੜੀ ਆਪਣੇ ਕੋਲੋਂ ਅਸੀਂ ਕਰਦੇ ਆ, ਥੋੜੀ ਸਾਨੂੰ ਮਦਦ ਮਿਲੇ।
ਹੂੰ ਹੂੰ ਠੀਕ ਆ, ਮਤਲਬ ਸਿੱਧੀ ਆ ਕੇ ਔਰ ਇੱਥੇ ਇਹਨਾਂ ਨੂੰ ਮਦਦ ਕਰ ਜਾਣ ਜੋ ਵੀ ਕਰਨੀ ਹੈ।
ਸੋ ਕਿਸੇ ਰੂਪ ਵਿੱਚ ਵੀ ਦੇਖੋ ਮਦਦ ਕਰਦਾ। ਹਾਂ, ਮੈਂ ਰਾਸ਼ਨ ਜਿਹੜਾ ਹੈ ਕੁਝ ਦਿੰਦੇ ਨੇ ਤਾਂ ਵੀ ਬੜਾ ਅੱਛਾ ਚੱਲ ਜੂਗਾ, ਠੀਕ ਹੈ ਨਾ?
ਹੂੰ
ਤੇ ਸਾਡੇ ਕੋਲ ਅਸੀਂ ਤਾਂ ਖੈਰ ਖਰਚੇ ਕਰਨੇ ਨਹੀਂ ਕਰਨੇ ਨੇ ਸਾਰੇ।
ਮੈਂ ਉਹੀ ਗੱਲ ਕਰਦਾ ਵੀ ਜਰੂਰ ਕਈ ਲੋਕਾਂ ਦੇ ਮਨ ਮਾ ਇਹ ਹੁੰਦਾ ਵੀ ਆਪਾਂ ਉਹ ਲੋਕਾਂ ਦੀ ਮਦਦ ਕਰੀਏ, ਗਰੀਬ ਲੋਕਾਂ ਦੀ ਮਦਦ ਕਰੀਏ, ਲੋੜਵੰਦ ਲੋਕਾਂ ਦੀ ਮਦਦ ਕਰੀਏ, ਤਾਂ ਤੁਸੀਂ ਇੱਥੇ ਆ ਕੇ ਜ਼ਰੂਰ ਇਹਨਾਂ ਦੀ ਹੈਲਪ ਕਰ ਸਕਦੇ ਹੋ, ਰਾਸ਼ਨ ਦੇ ਸਕਦੇ ਹੋ, ਦੁੱਧ ਦੇ ਸਕਦੇ ਹੋ, ਇਹਨਾਂ ਦੀ ਖੁਰਾਕ ਦਾ ਖਰਚਾ ਤੁਸੀਂ ਚੱਕ ਸਕਦੇ ਹੋ। ਸੋ ਬਹੁਤ ਲੋੜ ਆ, ਤੁਸੀਂ ਸਾਰੇ ਇੱਥੇ ਜ਼ਰੂਰ ਆਇਓ, ਘੁੰਮ ਕੇ ਜਾਇਓ, ਇਹਨਾਂ ਨੂੰ ਮਿਲ ਕੇ ਜਾਇਓ ਤੇ ਜ਼ਰੂਰ ਸਪੋਰਟ ਕਰਿਓ। ਢਾਂਡ ਸਾਹਿਬ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਕੀਮਤੀ ਸਮਾਂ ਆਪਣਾ ਦਿੱਤਾ।
ਮਿਹਰਬਾਨੀ, ਕਿਉਂਕਿ ਇਲਾਕੇ ਦੀ ਸਪੋਰਟ ਤੋਂ ਬਿਨਾਂ ਐਡਾ ਵੱਡਾ ਪ੍ਰੋਗਰਾਮ ਨਹੀਂ ਚੱਲ ਸਕਦਾ।
ਬਿਲਕੁਲ ਜੀ।
ਸੋ ਮੈਂ ਵੀ ਅਪੀਲ ਕਰਦਾ ਸਾਰੇ ਸਰਪੰਚਾਂ ਨੂੰ ਤੇ ਹੋਰ ਸਾਰੇ ਪਿੰਡ ਪਿੰਡਾਂ ਦੇ ਲੋਕਾਂ ਨੂੰ ਕਿ ਉਹ ਜ਼ਰੂਰ ਇਹ 'ਚ, ਕਿਉਂਕਿ ਇਹ ਦੇਖੋ ਸਾਰੇ ਰੋਪੜ ਡਿਵੀਜ਼ਨ 'ਚ ਇੱਕ ਸੈਂਟਰ ਆ, ਤਿੰਨ ਜ਼ਿਲ੍ਹੇ ਨੇ ਲੇਕਿਨ ਸੈਂਟਰ ਇੱਕ ਆ।
ਹੂੰ ਹੂੰ
ਇਹ ਸੈਂਟਰ ਨੂੰ ਬਣਾਉਣਾ, ਇਹਨੂੰ ਚਲਾਉਣਾ ਅਤੀ ਜ਼ਰੂਰੀ ਆ।
ਹੂੰ
ਸਰਕਾਰ ਜੋ ਮਰਜ਼ੀ ਕਰੀ ਜਾਵੇ, ਪਰ ਸਾਨੂੰ ਸਭ ਨੂੰ ਮਿਲ ਕੇ ਜਾ ਕੇ ਇਹ ਸਾਂਝਾ ਮਤਲਬ ਕੰਮ ਆ ਜਿੱਥੇ ਸਾਨੂੰ ਮਿਲ ਕੇ ਕਰਨਾ ਚਾਹੀਦਾ।
ਸੋ ਮੈਂ ਸਾਰਿਆਂ ਨੂੰ ਕਹੂੰਗਾ ਵੀ ਸਾਰੇ ਪਿੰਡ ਵਾਸੀ ਜਿੱਥੇ ਵੀ ਜਿੱਥੋਂ ਜਿੱਥੋਂ ਵੀ ਇਹ ਵੀਡੀਓ ਦੇਖਦੇ ਆ, ਸਾਰੇ ਇੱਥੇ ਜ਼ਰੂਰ ਆਇਓ, ਇੱਥੇ ਬਰਥਡੇ ਸੈਲੀਬ੍ਰੇਟ ਕਰ ਜਾਓ, ਇਹਨਾਂ ਨਾਲ ਖੁਸ਼ੀਆਂ ਸਾਂਝੀ ਕਰ ਜਾਓ।
ਬਿਲਕੁਲ ਬਿਲਕੁਲ, ਆਸ਼ੀਰਵਾਦ ਲਓ ਬਜ਼ੁਰਗਾਂ ਦਾ, ਬਹੁਤ ਵੱਡੀ ਗੱਲ ਆ।
ਕਈ ਲੋਕ ਏਦਾਂ ਦੇ ਹੋਣਗੇ ਆ ਬਜ਼ੁਰਗਾਂ ਦਾ ਆਸ਼ੀਰਵਾਦ ਲਓ, ਕਈਆਂ ਦੇ ਮਾਪੇ ਨਹੀਂ ਹੋਣਗੇ, ਬੜੀ ਮਨ ਮਾ ਇੱਛਾ ਹੁੰਦੀ ਹੈ। ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਦਾ, ਵੈਸੇ ਮਾਪਿਓ ਸਭ ਦੇ ਸਲਾਮਤ ਰਹਿਣ, ਉਹ ਵੀ ਇੱਥੇ ਜ਼ਰੂਰ ਆ ਕੇ ਜਾਇਓ।
ਹਾਂ,
N R I Veer Canada, America, England, Dubai, U A E, ਕਿੱਥੋਂ ਕਿੱਥੋਂ ਦੁਨੀਆ ਤੁਸੀਂ ਦੇਖ ਰਹੇ ਹੋ ਨਾ, ਜ਼ਰੂਰ ਦੱਸਿਓ ਅਤੇ ਜ਼ਰੂਰ ਇੱਥੇ ਆਇਓ।
ਜਦੋਂ ਵੀ ਆਉਂਦੇ ਨੇ ਇੱਥੇ।
ਇਹਨਾਂ ਤੱਕ ਡਾਇਰੈਕਟ ਤੁਸੀਂ ਹੈਲਪ ਵੀ ਇੱਥੇ ਕਰਕੇ ਜ਼ਰੂਰ ਜਾਇਓ। ਮੈਂ ਤੁਹਾਨੂੰ ਬੇਨਤੀ ਕਰਦਾ, ਬਹੁਤ ਇੱਥੇ ਜਿਹੜੀ ਲੋੜ ਆ ਤੁਹਾਡੀ।
ਇਹ ਮਾਣੇ ਮਾਜਰਾ ਰੋਡ, ਤਹਿਸੀਲ ਰੋਡ ਆ ਜਿੱਥੇ ਸਥਾਪਿਤ ਆ, ਐਸਡੀਐਮ ਦਫ਼ਤਰ ਦੇ ਬਿਲਕੁਲ ਨਜ਼ਦੀਕ ਸੜਕ ਦੇ ਉੱਤੇ।
ਬਿਲਕੁਲ ਜੀ। ਚਲੋ।
ਤੋ ਧੰਨਵਾਦ ਤੁਹਾਡਾ ਜੀ, ਤੁਸੀਂ ਆਏ ਤੇ ਇਸ ਗੱਲ ਨੂੰ ਥੋੜ੍ਹਾ ਜਿਹਾ ਲੋਕਾਂ ਤੱਕ ਪਹੁੰਚੇ ਤਾਂ ਕਿ ਸੈਂਟਰ ਜਿਹੜਾ ਵਧੀਆ ਰੂਪ ਨਾਲ ਚੱਲਦਾ ਰਹੇ, ਇਹਨਾਂ ਦੀ ਸੇਵਾ ਹੁੰਦੀ ਰਹੇ।
ਹੂੰ
ਅਸੀਂ ਸੇਵਾ ਕਰਨ ਨੂੰ ਤਿਆਰ ਹਾਂ, ਹਮੇਸ਼ਾ ਕਰਦੇ ਹਾਂ।
ਨਹੀਂ, ਤੁਸੀਂ ਤਾਂ ਕਰੇ ਰਹੇ ਆ ਸੇਵਾ, ਆਪਾਂ ਦੇਖ ਰਹੇ ਆ ਜੀ। ਕਿੱਦਾਂ ਦਾ ਫੀਲ ਹੁੰਦਾ ਜਦੋਂ ਤੁਸੀਂ ਇਸ ਤਰ੍ਹਾਂ ਸੇਵਾ ਕਰਦੇ ਹੋ ਜੀ?
ਦੇਖੋ, ਮੈਂ ਤਾਂ ਸਮਝਦਾ ਪਰਮਾਤਮਾ ਵੱਲੋਂ ਬਹੁਤ ਵੱਡਾ, ਬਹੁਤ ਵੱਡੀ ਗਿਫਟ ਮੈਨੂੰ ਮਿਲ ਗਈ ਆ ਕਿ ਰਿਟਾਇਰ ਹੋਣ ਤੋਂ ਵੀ ਕਿੰਨੇ ਦੇਰ ਬਾਅਦ ਮੈਂ ਇਹ ਕੰਮ ਕਰਦਾ।
ਅੱਛਾ। ਹੂੰ ਪਿੱਛੇ ਸਾਂਝੇ ਪਰਿਵਾਰ ਹੁੰਦੇ ਤੇ ਇਕੱਠੇ ਰਿਹਾ ਕਰਦੇ ਤੇ, ਤੇ ਹੁਣ ਤੁਹਾਡਾ ਕਿੱਡਾ ਪਰਿਵਾਰ ਆ, ਦੇਖੋ ਜੀ ਤੁਸੀਂ, ਹਨਾ।
ਹਾਂ, ਇਹ ਸਾਡਾ ਇਕੱਠਾ ਪਰਿਵਾਰ ਆ, ਸਾਡਾ ਇਕੱਠਾ ਪਰਿਵਾਰ ਆ। ਪਰਮਾਤਮਾ ਨੇ ਬਹੁਤ ਬੜਾ ਪਰਿਵਾਰ ਦਿੱਤਾ ਸਾਨੂੰ ਇਹ ਬੀਬੀ।
ਆਪਣੀ ਮਾਤਾ ਜੀ ਕਿਆ ਕਿਆ ਸੇਵਾ ਹੁੰਦੀ ਉਰੇ?
ਉਹਦੇ ਸਾਰਾ ਸਭ ਕੁਛ ਮਿਲਦਾ ਜੀ, ਦੁੱਧ ਮਿਲਦਾ ਸਵੇਰ ਨੂੰ, ਦਹੀਂ ਮਿਲਦਾ ਹੈ, ਚਾਹ ਨਾਲ ਸਵੇਰੇ ਰਸ ਬਿਸਕੁਟ ਮਿਲਦੇ ਹੈ, ਤਿੰਨ ਟਾਈਮ ਰੋਟੀ ਮਿਲਦੀ ਹੈ, ਤਾਜ਼ਾ ਖਾਣਾ।
ਤੁਹਾਨੂੰ ਲੱਗਦਾ ਵੀ ਉਰੇ ਹੈਲਪ ਹੋਣੀ ਚਾਹੀਦੀ ਇਹਨਾਂ ਦੀ? ਇਹਨਾਂ ਨੂੰ ਵੀ ਕਿੰਨੇ ਖਰਚੇ ਆ, ਕਿੰਨੇ ਪੈਸੇ ਦੀ ਲੋੜ ਹੋਊਗੀ? ਚਲੋ ਇਹ ਕਹੀ ਜਾਂਦੇ ਇਹਨਾਂ ਦਾ ਬੜੱਪਨ ਆ ਵੀ ਇਹ ਕਹਿ ਰਹੇ ਆ ਵੀ ਸਾਡਾ ਪਰਿਵਾਰ ਆ, ਇਹ ਦਿਨ ਰਾਤ ਸੇਵਾ ਕਰਦੇ ਆ, ਪਰ ਪੈਸੇ ਦੀ ਵੀ ਬਹੁਤ ਲੋੜ ਆ।
ਹਾਂ ਹਾਂ ਜੀ। ਹਾਂ ਜੀ। ਹੈਲਪ, ਹਾਂ ਜੀ, ਪੈਸੇ ਦੀ ਬਹੁਤ ਲੋੜ ਹੈ ਜੀ। ਇਹਨਾਂ ਦੀ ਹੈਲਪ ਹੋਣੀ ਚਾਹੀਦੀ ਤਾਂ ਹੀ ਸਾਡਾ ਕਰੂੰਗੇ। ਜੇ ਇਹਨਾਂ ਦੀ ਹੈਲਪ ਨਾ ਹੋਈ, ਅਸੀਂ ਕਿੱਥੇ ਜਾਵਾਂਗੇ ਅਸੀਂ?
ਹੂੰ
ਫਿਰ ਸਾਡੀ ਤਾਂ ਕੋਈ ਹੈਲਪ ਨਹੀਂ ਹੋਣੀ ਦੀ ਹੈਗੀ ਸਾਡੀ ਵੀ।
ਇਹ ਤਾਂ ਹੈ ਜੀ। आपको क्या लगता है, इनकी हेल्प होनी चाहिए?
हाँ
आप जहां मजे में हो,
हाँ,
खुश हो?
खूब खूब मन करता है कि हेल्प हो, उससे हमको भी फायदा मिलेगा।
हम्म हम्म ਅੱਛਾ।
हाँ हाँ,
ਸੋ ਸਾਰੇ ਮੈਂ ਬੇਨਤੀ ਕਰੂੰਗਾ, ਜਰੂਰ ਆਇਓ ਇੱਥੇ, ਹੈਲਪ ਕਰਕੇ ਜਾਇਓ, ਬਰਥਡੇ ਸੈਲੀਬ੍ਰੇਟ ਕਰ ਲਓ, ਜਿਹੜਾ ਤੁਹਾਡਾ ਜੀ ਕਰਦਾ ਇੱਥੇ ਆਪਣੇ ਪਰਿਵਾਰ ਵਾਂਗ ਮਿਲੋ ਇਹਨਾਂ ਨੂੰ ਆ ਕੇ, ਸੋ ਖੁਸ਼ੀਆਂ ਸਾਂਝੀਆਂ ਕਰ ਲਓ।
अच्छा।
ਸੋ ਢੰਡ ਸਾਹਿਬ, ਬਹੁਤ ਤੁਹਾਡਾ ਧੰਨਵਾਦ, ਬਹੁਤ ਵੱਡੀ ਸੇਵਾ ਤੁਹਾਡੀ ਇਹ।
ਚਲੋ ਇਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਹੋ ਰਿਹਾ ਜੀ ਬਸ ਸਾਰਾ।
ਹੂੰ
ਉਹੀ ਕਰਨ ਵਾਲਾ, ਉਹਨੇ ਐਡਾ ਵੱਡਾ ਉਹ ਸੇਵਾ ਦਾ ਮੌਕਾ ਦਿੱਤਾ।
ਹੂੰ
ਜ਼ਿੰਦਗੀ 'ਚ ਹੋਰ ਕੁਝ ਨਹੀਂ ਚਾਹੀਦਾ ਜਿਹਨੂੰ ਸੇਵਾ ਦਾ ਮੌਕਾ ਮਿਲ ਜਾਵੇ ਨਾ ਬਸ।
ਇਹ ਤਾਂ ਹੈ। ਚਲੋ ਠੀਕ ਹੈ ਢੰਡ ਸਾਹਿਬ।
ਮਿਹਰਬਾਨੀ, thank you ਜੀ। ਸ਼ੁਕਰ ਕਰਦਾ ਪਰਮਾਤਮਾ ਦਾ ਕਿ ਮੈਨੂੰ ਸੇਵਾ ਦਿੱਤੀ ਬਸ, ਕਿਉਂਕਿ ਬਿਨ ਸੇਵਾ ਤੇਰੇ ਹੱਥ ਪੈਰ ਬਸ, ਬਾਕੀ ਤਾਂ ਫਿਰ ਬੇਕਾਰ ਹੈ ਜੇ ਅਸੀਂ ਸੇਵਾ ਨਹੀਂ ਕਰਦੇ ਭਾਈ।
ਠੀਕ ਹੈ ਜੀ।
ਨਾਲ ਸਾਡੇ ਜਾਣਾ, ਸੇਵਾ ਨਹੀਂ ਜਾਣਾ ਭਾਈ ਬਸ।
ਚਲੋ ਚਲੋ ਜਰੂਰ ਇੱਥੇ ਆਇਓ, ਸਪੋਰਟ ਕਰਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਠੀਕ ਹੈ ਢੰਡ ਸਾਹਿਬ, thank you ਜੀ।
ਚਲੋ, ਮਿਹਰਬਾਨੀ, thank you.